ਸਰ, ਅਲਾਟਮੈਂਟ ਤੇ ਜਿਹੜੀ ਹੈ ਇਹ ਤੇ ਪਹਿਲ ਸਾਡੀ ਹੋਣੀ ਚਾਹੀਦੀ, ਪਰ ਮੈਨੂੰ ਪਤਾ ਲੱਗਾ ਜਿੱਦਾਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਬੋਰਡ, ਸੇਖਵਾਂ ਸਾਹਿਬ ਨੇ ਅੱਧਾ ਘੰਟਾ ਪਹਿਲਾਂ ਇਹਦਾ ਉਦਘਾਟਨ ਕੀਤਾ ਆ ਅਤੇ ਬੋਰਡ 3 ਦਿਨ ਪਹਿਲਾਂ ਲੱਗ ਗਿਆ। ਹਾਂਜੀ, ਅਲਾਟਮੈਂਟ ਤੋਂ ਕਿੱਦਾਂ ਪਹਿਲਾਂ ਬੋਰਡ ਲੱਗ ਗਿਆ, ਇਹ ਸਾਡੀ ਸਮਝ ਤੋਂ ਪਰੇ ਆ। ਇਹ ਤੁਹਾਨੂੰ ਆਪਣੇ ਸੈਕਟਰੀ ਮੰਡੀ, ਆਪਣੇ ਮਾਰਕੀਟ ਕਮੇਟੀ ਦੱਸ ਸਕਦੇ ਆ। ਜਦੋਂ ਅਸੀਂ ਲਾਇਸੈਂਸ ਬਣਵਾਏ ਆ ਜੀ, ਅਸੀਂ ਆ ਜਿਹੜੇ 6-7 ਆ, ਇਹੋ ਹੀ ਫਿਲਹਾਲ ਤੇ ਜਿਹੜੇ ਪੁਰਾਣੇ ਲਾਇਸੈਂਸ ਹੋਲਡਰ ਮਾਰਕੀਟ ਕਮੇਟੀ ਧਾਰੀਵਾਲ ਦੇ ਇਹੋ ਹੀ ਆ। ਜਦੋਂ ਸਾਨੂੰ ਲਾਇਸੈਂਸ ਦਿੱਤੇ ਜਾਂਦੇ ਆ ਜੀ, ਉਦੋਂ ਤੇ ਤੁਹਾਡੀ ਦੁਕਾਨ ਪੱਕੀ ਹੋਣੀ ਚਾਹੀਦੀ ਆ, ਤੁਹਾਡੇ ਕੋਲ ਇੰਨੇ ਕ੍ਰੇਟ ਹੋਣੇ ਚਾਹੀਦੇ ਆ, ਮੀਟਰ ਤੁਹਾਡੇ ਨਾਂ 'ਤੇ ਹੋਣਾ ਚਾਹੀਦਾ, ਤਰਪਾਲਾਂ ਹੋਣੀਆਂ ਚਾਹੀਦੀਆਂ, ਵਗੈਰਾ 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 ਜੀ। ਹੁਣ ਸਾਨੂੰ ਪਤਾ ਲੱਗਾ ਵੀ ਕਿਸੇ ਕੋਲੋਂ ਸਿਰਫ ਇੱਕ ਫਾਰਮ ਫਿਲ ਕਰ ਰਹੇ ਆ, ਕੋਈ ਕਿਸੇ ਕੋਲੋਂ, ਕੋਈ ਕਿਸੇ ਕੋਲ ਦੁਕਾਨ ਹੈਗੀ ਆ, ਨਹੀਂ ਹੈਗੀ ਆ, ਕੀ ਪ੍ਰੋਸੈਸ ਨਾਲ ਇਹ ਕਰ ਰਿਹਾ, ਇਹ ਤੁਹਾਨੂੰ ਸੈਕਟਰੀ ਸਾਹਿਬ ਦੱਸ ਰਹੇ ਆ। ਹਾਂ, ਤੇ ਪਤਾ ਲੱਗ ਰਿਹਾ ਫਾਰਮ ਮਿਲ ਰਿਹਾ ਵਾ, ਉਹ ਉੱਥੇ ਜਾ ਕੇ 2-2.5 ਹਜ਼ਾਰ ਰੁਪਈਆ ਫੀਸ ਜਮ੍ਹਾਂ ਕਰਾ ਰਿਹਾ ਅਤੇ ਉਹਨੂੰ ਲਾਇਸੈਂਸ ਹੋਲਡਰ ਬਣਾ ਦੇ ਜਾ ਰਿਹਾ। ਜਦ ਕਿ ਇਹਨਾਂ ਨੂੰ ਪੁੱਛਿਆ, ਸੈਕਟਰੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਜਿਹੜੀਆਂ ਕੰਡੀਸ਼ਨਸ ਇੱਕ ਲਾਇਸੈਂਸ ਹੋਲਡਰ ਵਾਸਤੇ ਹੁੰਦੀਆਂ, ਕੀ ਉਹ ਜਿੰਨੇ ਤੁਸੀਂ ਲਾਇਸੈਂਸ ਬਣਾਏ ਆ ਉਹ ਸ਼ਰਤਾਂ ਪੂਰੀਆਂ ਕਰ ਰਹੇ ਆ ਜਾਂ ਨਹੀਂ ਕਰ ਰਹੇ? ਮੇਰੀ ਸੂਚਨਾ ਮੁਤਾਬਕ ਕੋਈ ਵੀ ਬੰਦਾ, ਜਿੰਨੇ ਵੀ ਹਾਲੀ ਤੱਕ ਲਾਇਸੈਂਸ ਬਣੇ ਆ, ਕੋਈ ਵੀ ਉਸ ਇਸ਼ੂ ਨੂੰ ਟੱਚ ਨਹੀਂ ਕਰ ਰਿਹਾ, ਕੋਈ ਵੀ ਉਹਨਾਂ ਜਿਹੜੀਆਂ ਆਪਣੇ ਫਾਰਮੈਲਿਟੀਜ਼ ਆ ਉਹਨੂੰ ਟੱਚ ਨਹੀਂ ਕਰ ਰਿਹਾ। ਹੁਣ ਇਹ ਕਿੱਦਾਂ ਬਣਾ ਰਹੇ ਅਤੇ ਕਿੱਦਾਂ ਅਲਾਟਮੈਂਟ ਕਰ ਰਹੇ ਆ, ਇਹ ਤੁਹਾਨੂੰ ਸੈਕਟਰੀ ਸਾਹਿਬ ਦੱਸ ਸਕਦੇ ਆ।
ਇਹ ਭਾਈ ਭਤੀਜਾਵਾਦ ਹੀ ਚੱਲਿਆ ਜੀ ਲਾਇਸੈਂਸ ਜਾਰੀ ਕਰਨ 'ਚ।
ਇਹ ਸਾਡੀ ਨੌਲੇਜ ਤੋਂ ਪਰਾਂ ਆ ਜੀ। ਸਾਨੂੰ ਅੱਜ ਪਤਾ ਲੱਗ ਰਿਹਾ ਜੀ 28 ਲਾਇਸੈਂਸ ਬਣ ਗਏ ਆ, ਜਦ ਕਿ ਇੱਥੇ 16 ਬੂਥਾਂ ਦੀ ਬੋਲੀ ਹੋਈ ਦੀ ਆ।
ਜਿੱਥੇ ਬੂਥ 16 ਦਿੱਤੇ ਗਏ।
16 ਦੇ ਵਿੱਚੋਂ 8-9 ਅਸੀਂ ਤੁਹਾਡੇ ਸਾਹਮਣੇ ਖਲੋਤੇ ਆ, ਇਹਨਾਂ ਕੋਲ ਵੀ ਇੱਕ ਇੱਕ, ਇੱਕ ਕੋਲ ਦੋ ਦੋ ਦੁਕਾਨਾਂ, 11 ਤੋਂ 12 ਬੰਦੇ ਆਪਾਂ ਇਹ ਆ, 7 ਲਾਇਸੈਂਸ ਹੋਲਡਰ ਅਸੀਂ ਇੱਥੇ ਆ, 4-5 ਧਾਰੀਵਾਲ ਦਾ ਹੋਰ ਕੋਈ ਨਹੀਂ ਹੈਗਾ। ਜੇ ਇਹਨਾਂ ਲਾਇਸੈਂਸ ਬਣਾਏ ਆ, ਸਾਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ, ਸਰਕਾਰ ਦਾ ਰੈਵਨਿਊ ਵਧਣਾ ਚਾਹੀਦਾ, ਪਰ ਵਾਕਿਆ ਹੀ ਉਹ ਜਿਹੜੀ ਫਾਰਮੈਲਿਟੀਜ਼ ਸਾਡੇ ਵਾਸਤੇ ਹੀ ਉਹਨਾਂ ਨੂੰ ਇਹ ਟੱਚ ਕਰ ਰਹੇ ਆ ਜਿਹੜੇ ਬੰਦੇ ਬਣਾ ਰਹੇ ਆ, ਜਾਂ ਉਹ ਉਹਨਾਂ ਦਾ ਧਿਆਨ ਰੱਖਿਆ ਜਾ ਰਿਹਾ? ਮੇਰੀ ਨੌਲੇਜ ਮੁਤਾਬਕ ਬਿਲਕੁਲ ਨਹੀਂ ਰੱਖਿਆ ਜਾ ਰਿਹਾ। ਇੱਥੇ ਕੀ ਚੱਲ ਰਿਹਾ ਇਹ ਤੁਹਾਨੂੰ ਸੈਕਟਰੀ ਸਾਹਿਬ ਡਿਟੇਲ 'ਚ ਦੱਸ ਸਕਦੇ ਆ, ਸਾਡੀ ਤੇ ਨੌਲੇਜ ਤੋਂ ਪਰਾਂ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਸਾਡੀ ਪਹਿਲ ਹੋਣੀ ਚਾਹੀਦੀ ਹੈ ਇੱਥੇ। ਆਪਾਂ 40 40 50 50 ਸਾਲ ਤੋਂ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ 40 ਸਾਲ ਤੋਂ ਇੱਕ ਬੰਦਾ ਕੰਮ ਕਰ ਰਿਹਾ, ਉਹਨੂੰ ਤੁਸੀਂ ਪੁੱਛਿਆ ਹੀ ਨਹੀਂ। ਇੱਥੇ ਕਿਸੇ ਦਾ ਬੋਰਡ ਲਵਾ ਤਾ, ਇਹ ਮਤਲਬ ਮੈਂ ਸਮਝਦਾ ਵੀ ਫਿਰ ਸੈਕਟਰੀ ਸਾਹਿਬ ਦੀ ਨੌਲੇਜ ਤੋਂ ਬਿਨਾਂ ਲੱਗ ਰਹੇ ਆ ਅਤੇ ਫਿਰ ਇਹ ਗੁੰਡਾਗਰਦੀ ਵਾਲਾ ਕੰਮ ਹੋ ਰਿਹਾ। ਇੱਕ ਚੀਜ਼ ਦੀ ਅਲਾਟਮੈਂਟ ਹੀ ਨਹੀਂ ਹੋਈ, ਉੱਥੇ ਇੱਕ ਬੰਦਾ ਆ ਕੇ ਆਪਣਾ ਦਫ਼ਤਰ ਜਾਂ ਆਪਣਾ ਬੋਰਡ ਲਾ ਦਿੰਦਾ। ਉਹ ਇਹਨੂੰ ਆਪਾਂ ਕੀ ਸਮਝਾਂਗੇ, ਧੱਕਾ ਹੀ ਹੈ, ਕੀ ਹੈ ਇਹ?
ਆਪਾਂ ਤਾਂ ਇਹੋ ਹੀ ਮੰਗ ਕੀਤੀ ਆ ਵੀ ਜਿਹੜੇ ਆਪਾਂ ਲਾਇਸੈਂਸ ਹੋਲਡਰ ਆ ਤੁਹਾਡੇ ਪੁਰਾਣੇ ਆ, ਠੀਕ ਹੈ, ਉਹਨਾਂ ਨੂੰ ਅਲਾਟਮੈਂਟ ਕਰਕੇ ਬਾਅਦ 'ਚ ਜਿਹਨੂੰ ਮਰਜ਼ੀ ਅਲਾਟਮੈਂਟ ਕਰੋ, ਸਾਨੂੰ ਉੱਤੇ ਕੋਈ ਨਹੀਂ ਆ। ਬੰਦੇ ਆਉਣੇ ਆ ਇੱਥੇ, ਮੋਸਟ welcome ਆਉਣ, ਹਰ ਇੱਕ ਨੇ ਆਪੋ ਆਪਣਾ ਕੰਮ ਕਰਨਾ, ਅਸੀਂ ਆਪਣੀ ਕਿਸਮਤ ਖਾਣੀ ਹੈ, ਜਿਹਨੇ ਕਰਨਾ ਉਹਨੇ ਆਪਣੀ ਕਿਸਮਤ ਖਾਣੀ ਹੈ। ਪਰ ਪ੍ਰੋਸੈਸ ਨਾਲ ਫਿਲਹਾਲ ਤੇ ਕੁਛ ਨਹੀਂ ਹੋ ਰਿਹਾ ਅੱਜ ਦੀ ਡੇਟ ਤੱਕ ਆ। ਜਦੋਂ ਤੱਕ ਮੈਂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰ ਰਿਹਾ, ਉਦੋਂ ਤੱਕ ਤੇ ਕੋਈ ਵੀ ਪ੍ਰੋਪਰ ਚੈਨਲ ਨਾਲ ਕੰਮ ਨਹੀਂ ਹੋਇਆ। ਬਾਕੀ ਅੱਗੋਂ ਹੁਣ ਸੈਕਟਰੀ ਸਾਹਿਬ ਕੀ ਕਰ ਰਹੇ ਆ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ, ਉਹ ਕਹਿੰਦੇ ਤੁਸੀਂ ਪਹਿਲਾਂ ਬੂਥ ਬਣਾਓ, ਫਿਰ ਤੁਹਾਨੂੰ ਅਸੀਂ 40 ਸਾਲ ਤੋਂ ਕੰਮ ਕਰ ਰਹੇ ਹਾਂ, ਇਹ 60-70 ਸਾਲ ਤੋਂ ਕੰਮ ਕਰ ਰਹੇ ਆ। ਸਾਨੂੰ ਕਿਹਾ ਜਾ ਰਿਹਾ ਵੀ ਤੁਸੀਂ ਆਪਣੀਆਂ ਦੁਕਾਨਾਂ ਬਣਾਓ ਤੇ ਫਿਰ ਤੁਹਾਨੂੰ ਥੜੇ ਅਲਾਟ ਕਰਾਂਗੇ। ਤੇ ਇਹ ਜਿਹੜੇ ਹੋਏ ਆ, ਇਹ ਇਹਨਾਂ ਕਿਹੜੀ ਦੁਕਾਨ ਬਣਾਈ ਆ, ਕੀ ਜਿਨ੍ਹਾਂ ਨੇ ਬੋਰਡ ਲਾਤੇ ਇਹਨਾਂ ਨੇ ਕਿਹੜੀ ਦੁਕਾਨ ਬਣਾਈ ਹੈ, ਇਹਨਾਂ ਕੀ ਬਣਾ ਕੇ ਦਿੱਤਾ ਇੱਥੇ, ਇਹਨਾਂ ਨੂੰ ਕੀ ਮਿਲੀ ਭਗਤ ਹੋ ਰਹੀ ਹੈ ਜਾਂ ਕੀ ਹੋ ਰਿਹਾ, ਇਹ ਤੁਹਾਨੂੰ ਸੈਕਟਰੀ ਸਾਹਿਬ ਦੱਸ ਰਹੇ ਆ ਵੀ ਜਿਹੜਾ ਸ਼ੈੱਡਾਂ ਅਲਾਟ ਹੋਣ ਤੋਂ ਪਹਿਲਾਂ ਹੀ ਇੱਕ ਬੋਰਡ ਲੱਗ ਜਾਂਦਾ ਆਪਣਾ। ਇਹ ਮਤਲਬ ਚਿੰਤਾ ਦਾ ਵਿਸ਼ਾ ਸਾਡੇ ਵਾਸਤੇ।
ਲਗਭਗ 1 ਕਰੋੜ 9 ਲੱਖ ਨਾਲ ਬਣ ਕੇ ਤਿਆਰ ਹੋਈ ਆ। ਉਹਦੇ ਵਿੱਚ ਸਾਰੀਆਂ ਸੁਵਿਧਾ ਦਿੱਤੀਆਂ ਗਈਆਂ, ਪਾਣੀ, ਬਿਜਲੀ, ਸਭ ਕੁਛ ਫੈਸਿਲਿਟੀਆਂ ਨਾਲ ਨੇ। ਇਸ ਤੋਂ ਇਲਾਵਾ ਜਿਹੜਾ ਵੀ ਲਾਇਸੈਂਸ ਸਾਡੇ ਕੋਲ ਅਪਲਾਈ ਕਰੇਗਾ ਔਨਲਾਈਨ, ਆਪਾਂ ਉਹਨੂੰ ਪਹਿਲ ਦੇ ਆਧਾਰ 'ਤੇ ਪਹਿਲਾਂ ਉਹ ਤੋਂ ਪਹਿਲਾਂ ਜਾਓ ਦੇ ਆਧਾਰ 'ਤੇ ਉਹਨੂੰ ਲਾਇਸੈਂਸ ਦੇਵਾਂਗੇ। ਅਤੇ ਸ਼ਹਿਰ ਵਾਸੀਆਂ ਲਈ ਇਹ ਸਹੂਲਤ ਹੋਏਗੀ, ਜਿਹੜਾ ਵੀ ਇੱਥੇ ਕੋਈ ਮਾਰਕੀਟ 'ਚ ਆਏਗਾ, ਉਹਦੇ ਬੈਠਣ ਲਈ ਜਾਂ ਉਹਦੀ ਪਾਰਕਿੰਗ ਵਾਸਤੇ ਵਧੀਆ ਸਹੂਲਤ ਆ ਅਤੇ ਵਧੀਆ ਹੀ ਉਹਨੂੰ ਇੱਥੋਂ ਸਬਜ਼ੀ ਮਿਲੇਗੀ। ਅਤੇ ਮੈਂ ਤਾਂ ਸਾਰੇ ਜਿੰਨੇ ਵੀ ਆੜ੍ਹਤੀ ਵੀਰ ਸਾਹਿਬਾਨ ਸਬਜ਼ੀ ਮੰਡੀ ਦੇ ਆ, ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਹਾਂ ਕਿ ਉਹ ਜਲਦੀ ਤੋਂ ਜਲਦੀ ਇਸ ਸਬਜ਼ੀ ਮੰਡੀ ਵਿੱਚ ਆ ਕੇ ਆਪਣਾ ਕਾਰੋਬਾਰ ਸ਼ੁਰੂ ਕਰਨ, ਤਾਂ ਕਿ ਪਬਲਿਕ ਨੂੰ ਸਹੂਲਤ ਜਿਹੜੀ ਆ ਮੰਡੀ ਬੋਰਡ ਵੱਲੋਂ ਦਿੱਤੀ ਗਈ ਉਹ ਮਿਲ ਸਕੇ। ਦੇਖੋ ਜੀ, ਇਹ ਆਉਂਦੇ ਦਿਨਾਂ 'ਚ ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ ਉਹਨਾਂ ਨੂੰ, ਸੋਮਵਾਰ ਤੱਕ ਸਾਰਿਆਂ ਨੂੰ ਜਿਹੜੀ ਉੱਥੇ ਮੰਡੀ ਦੇ ਫੜ ਦੀ ਅਲਾਟਮੈਂਟ ਕਰ ਦਿੱਤੀ ਜਾਵੇਗੀ। ਜਿਹੜਾ ਵੀ ਆੜ੍ਹਤੀਆ ਸਾਡਾ ਲਾਇਸੈਂਸ ਆ, ਉਹਨੂੰ ਉੱਥੇ ਫੜ ਦਿੱਤਾ ਜਾਵੇਗਾ। ਵੇਖੋ ਜੀ, ਲਾਇਸੈਂਸ ਜਿਹੜਾ ਸਾਡਾ ਹੋਊਗਾ ਕਮੇਟੀ ਦਾ, ਉਹਨੂੰ ਬਰਾਬਰ ਹੀ ਫੜ ਦਿੱਤਾ ਜਾਏਗਾ। ਕੋਈ ਉਹਨੂੰ ਕੋਈ ਵੱਧ ਫੈਸਿਲਿਟੀ ਨਹੀਂ ਹੈਗੀ ਜੇ ਪੁਰਾਣਾ ਲਾਇਸੈਂਸ ਹੀ ਆ ਜਾਂ ਨਵਾਂ, ਇਹ ਕੋਈ ਨਹੀਂ ਹੈਗੀ। ਲਾਇਸੈਂਸ ਤੇ ਲਾਇਸੈਂਸ ਆ, ਠੀਕ ਆ। ਉਸ ਨੂੰ ਜੋ ਬਣਦਾ ਹੋਊ ਉਹਦਾ ਏਰੀਆ ਉਹਨੂੰ ਦਿੱਤਾ ਜਾਊਗਾ। ਉਹਦੇ ਬੂਥ ਦੇ ਸਾਹਮਣੇ ਜਿਹੜਾ ਪੁਰਾਣਾ ਲਾਇਸੈਂਸ ਆ, ਜਿਹਨਾਂ ਤੋਂ ਬੂਥ ਹੈਗੇ ਆਪਣੇ, ਉਹਨਾਂ ਨੂੰ ਉਹਨਾਂ ਦੀ ਦੁਕਾਨ ਦੇ ਸਾਹਮਣੇ ਹੀ ਫੜ ਦੀ ਅਲਾਟਮੈਂਟ ਕੀਤੀ ਜਾਏਗੀ। ਨਵੇਂ ਲਾਇਸੈਂਸੀਆਂ ਨੂੰ ਵੀ ਆਪਾਂ ਉੱਥੇ ਐਡਜਸਟਮੈਂਟ ਕਰਨ ਦੀ ਪੂਰਾ ਯਤਨ ਕਰਾਂਗੇ।